ਮਹਿਰੂਮ ਯੂਥ ਆਗੂ ਵਿੱਕੀ ਮਿੱਡੂਖੇੜਾ ਦੀ ਯਾਦ ਵਿੱਚ ਫਾਜ਼ਿਲਕਾ ਵਿੱਚ ਚਲਾਈ ਗਈ ਗੋ ਗ੍ਰੀਨ ਮੁਹਿੰਮ ਦੇ ਤਹਿਤ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਬੂਟੇ ਲਗਾਏ ਗਏ, ਜਿੱਥੇ ਕੌਂਸਲਰ ਜਗਦੀਸ਼ ਬਜਾਜ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਛਿੰਦਾ ਘੋਗਾ ਤੋਂ ਇਲਾਵਾ ਵੱਖ-ਵੱਖ ਨੌਜਵਾਨ ਅਤੇ ਵੱਖ-ਵੱਖ ਸੰਸਥਾਵਾਂ ਤੋਂ ਲੋਕ ਹਾ- ਸ਼ਾਮਲ ਰਹੇ। ਇਹਨਾਂ ਕਿਹਾ ਕਿ ਅੱਤ ਦੀ ਪੈ ਰਹੀ ਗਰਮੀ ਤੋਂ ਬਚਣ ਲਈ ਬੂਟਿਆਂ ਦਾ ਲਾਣਾ ਜ਼ਰੂਰੀ ਹੀ ਨਹੀਂ, ਬੂਟਿਆਂ ਨੂੰ ਲਾ ਕੇ ਉਹਨਾਂ ਨੂੰ ਸੰਭਾਲਣਾ ਵੀ ਜ਼ਰੂਰੀ ਹੈ। ਜੇਕਰ ਕਿਸੇ ਨੇ ਬੂਟੇ ਲਵਾਣੇ ਹਨ, ਸੰਭਾਲਣੇ ਹਨ, ਤਾਂ ਉਹਨਾਂ ਨਾਲ ਸੰਪਰਕ ਕਰੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਅੱਜ ਸਾਡੇ ਵੱਡੇ ਭਰਾ ਮਰਹੂਮ ਵਿੱਕੀ ਮਿੱਡੂਖੇੜਾ ਜੀ ਦਾ ਜਨਮ ਦਿਨ ਹੈ। ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਹੀ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਮਤਲਬ ਚੌਵੀ ਤੋਂ ਸ਼ੁਰੂਆਤ ਕੀਤੀ ਸੀ ਬਈ ਅਜੇਪਾਲ ਜੀ ਵੱਲੋਂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ। ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ ਤੇ ਪੰਜਾਬ ਸਾਰੇ ਦੇ ਵਿੱਚ ਅਸੀਂ ਇਸ- ਇਸ ਸਾਲ ਬੂਟੇ ਲਾ ਰਹੇ ਹਾਂ। ਅ, ਦੋ ਹਜ਼ਾਰ ਚੌਵੀ ਚ ਕੋਈ ਸਟੇਟਾਂ ਰਹਿ ਗਈਆਂ ਸੀ, ਬਟ ਇਸ ਸਾਲ ਸਾਨੂੰ ਬਹੁਤ ਲੋਕਾਂ ਦੇ ਫੋਨ ਆਏ ਕਿ ਆਪਾਂ ਹਰ ਜਗ੍ਹਾ ਤੇ ਬਈ ਵਿੱਕੀ ਦੀ ਯਾਦ ਨੂੰ, ਬਈ ਵਿੱਕੀ ਦੀ ਸੋਚ ਨੂੰ ਜ਼ਿੰਦਾ ਰੱਖੀਏ। ਤੇ ਬਈ ਵਿੱਕੀ ਦੀ ਸੋਚ ਸੀ ਜੋ ਉਹ ਲੋਕਾਂ ਨੂੰ ਕਹਿੰਦੇ ਸੀ ਵੀ ਸਾਰੇ ਇਕੱਠੇ ਹੋ ਕੇ ਰਿਹਾ ਕਰੋ, ਮਿਲਦੇ ਜੁਲਦੇ ਰਿਹਾ ਕਰੋ, ਦਿਲਾਂ 'ਚ ਗੁੱਸੇ ਗਿਲੇ ਨਾ ਰੱਖਿਆ ਕਰੋ। ਸੋ ਮੈਂ ਚਾਹੁੰਦਾ ਹਰ ਇੱਕ ਪਰਿਵਾਰ ਦੇ ਵਿੱਚ, ਹਰ ਇੱਕ ਦੇ ਘਰੇ ਇੱਕ ਵਿੱ- ਵਿੱਕੀ ਮਿੱਡੂਖੇੜਾ ਜ਼ਰੂਰ ਹੋਣਾ ਚਾਹੀਦਾ ਹੈ, ਜੋ ਲੋਕਾਂ ਦੀ ਹੈਲਪ ਕਰਦਾ ਹੋਵੇ ਅਤੇ ਲੋਕਾਂ ਦੇ ਹਰੇਕ ਕੰਮ ਦੇ ਵਿੱਚ ਸਪੋਰਟ ਕਰਦਾ ਹੈ, ਚਾਹੇ ਉਹ ਕੋਈ ਕਾਲਜ ਸਟੂਡੈਂਟ ਹੈ ਜਾਂ ਸਕੂਲ ਸਟੂਡੈਂਟ ਹੈ ਜਾਂ ਕੋਈ ਯੂਨੀਵਰਸਿਟੀ 'ਚ ਹੈ, ਕਿਤੇ ਵੀ ਹੈ। ਬਈ ਵਿੱਕੀ ਦੀ ਹਮੇਸ਼ਾ ਹੀ ਸੋਚ ਇਹ ਰਹੀ ਸੀ ਵੀ ਸਾਰਿਆਂ ਨਾਲ ਰਲ ਮਿਲ ਕੇ ਰਹੀਏ ਤੇ ਲੋਕਾਂ ਦੇ ਵੱਧ ਤੋਂ ਵੱਧ ਕੰਮ ਆ ਸਕੀਏ। ਸੋ ਅਸੀਂ ਉਸੇ ਸੋਚ ਦੇ ਨਾਲ ਉਹਨਾਂ ਦੇ ਨਾਮ ਦੇ ਬੂਟੇ ਲਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿਵੇਂ ਪਾਣੀ ਦੀ ਕਮੀ ਆ ਰਹੀ ਹੈ, ਵਾਤਾਵਰਨ ਪੋਲੂਸ਼ਨ ਹੋ ਰਿਹਾ, ਸੋ ਬੂਟੇ ਲਾ ਕੇ ਬਈ ਵਿੱਕੀ ਦੀ ਯਾਦ ਨੂੰ ਜਿੰਦਾ ਰੱਖ ਸਕੀਏ।
ਕਿੰਨੇ ਬੂਟੇ ਲਗਾਏ ਜਾ ਰਹੇ ਆ ਜੀ ਤੁਹਾਡੇ ਵੱਲੋਂ?
ਅੱਜ ਫਾਜ਼ਿਲਕਾ ਵਿੱਚ ਅ, ਲਗਭਗ ਪੰਜ ਸੌ ਬੂਟੇ ਲਗਾਏ ਜਾ ਰਹੇ ਆ, ਜਿੱਥੇ ਜਿੱਥੇ ਸਾਨੂੰ ਕਾਲਸ ਆ ਰਹੀਆਂ। ਜਗਦੀਸ਼ ਪਿਆ ਅੰਕਲ ਜੀ ਸਾਡੇ ਐਮਸੀ ਨੇ, ਬਾਈ ਜੀ ਨੇ, ਬਾਈ ਅਬੋਹਰ ਤੋਂ ਨੇ, ਅ, ਸੁਨੀਲ ਮਨੀਰਾਮ ਜੀ ਵਾਲੇ ਜੁੱਤੀ ਵਾਲੇ ਨੇ, ਇਹਨਾਂ ਨੇ ਮੈਨੂੰ ਅਪਰੋਚ ਕੀਤੀ ਵੀ ਆਪਾਂ ਅੱਜ ਰਲ ਕੇ ਇੱਥੇ ਬੂਟੇ ਲਾਈਏ। ਸੁਬਾਹ ਵੀ ਇੱਕ ਜਗ੍ਹਾ ਤੇ ਲਗਾ ਕੇ ਆਏ ਸੀ, ਮੈਂ ਮਾਫੀ ਚਾਹਨਾ ਮੀਡੀਆ ਨਹੀਂ ਬੁਲਾ ਸਕੇ। ਇੱਕ ਦੋ ਜਗ੍ਹਾ ਤੇ ਆਪਾਂ ਹੁਣ ਹੋਰ ਜਾ ਕੇ ਆਉਣਾ, ਕਾਲਸ ਆ ਰਹੀਆਂ, ਜਿਵੇਂ ਜਿਵੇਂ ਕਾਲਸ ਆਉਣਗੀਆਂ ਆਪਾਂ ਜਾ ਕੇ ਬੂਟੇ ਲਾਵਾਂਗੇ। ਸਵੇਰ ਦਾ ਅਸੀਂ ਡੇਢ ਡੇਢ ਤੋਂ ਦੋ ਸੌ ਬੂਟਾ ਲਾ ਚੁੱਕੇ ਹਾਂ। ਇੱਕ ਟਾਈਮ ਤੇ ਇੰਨੇ ਬੂਟੇ ਲੱਗਦੇ ਨਹੀਂ ਵੀ ਐਕਚੁਅਲ ਕਿ ਬੰਦਿਆਂ ਦੀ ਵੀ ਸ਼ਾਰਟੇਜ ਹੈ। ਸੋ ਜਿਵੇਂ ਜਿਵੇਂ ਸਾਨੂੰ ਕਾਲਸ ਆ ਰਹੀਆਂ, ਅਸੀਂ ਬੂਟੇ ਪ੍ਰੋਵਾਈਡ ਕਰਵਾ ਰਹੇ ਹਾਂ। ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਬੂਟੇ ਲਵਾ ਕੇ ਛੱਡਣੇ ਨਹੀਂ ਕਿ ਆਪਾਂ ਨੇ ਦੇਖਭਾਲ ਕਰਨੀ ਹੈ, ਤਾਂ ਕਿ ਬਈ ਵਿੱਕੀ ਮਿੱਡੂਖੇੜਾ ਜਿਹੜੀ ਸੋਚ ਆ ਹੋਰ ਅੱਗੇ ਪ੍ਰਫੁੱਲਿਤ ਹੋ ਸਕੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।